ਹੋਰ ਬਾਪੂ?
ਵਧੀਆ ਵਧੀਆ ਸ਼ੇਰਾ ਵਧੀਆ, ਤੂੰ ਸੁਣਾ।
ਵਧੀਆ ਵਧੀਆ, ਤਾਂ ਠੀਕ ਆ। ਕੋਈ ਸੁਣਾ ਕੋਈ ਪੁਰਾਣੀ ਗੱਲਬਾਤ ਜੀ।
ਕੀ ਸੁਣਾਈਏ, ਘਰੇ ਆਟਾ ਨਹੀਂ, ਕਾਸੇ ਦਾ ਘਾਟਾ ਨਹੀਂ, ਭੁੱਖੇ ਮਰਦੇ ਆ।
ਉਹ ਤਾਂ ਅੱਜ ਕੱਲ ਦਾ ਚੱਲੀ ਰਿਹਾ ਹੈਗਾ।
ਨਵੀਂ ਗੱਲਬਾਤ ਸੁਣਾ ਬਾਪੂ ਕੋਈ, ਪੁਰਾਣੀ ਸੁਣਾ ਗੱਲਬਾਤ ਕੋਈ ਆਪਣੇ ਜ਼ਮਾਨੇ
ਕੋਈ ਵਧੀਆ ਗੱਲਬਾਤ। ਕਿਉਂ ਬਾਈ?
ਹਾਂ, ਵਧੀਆ ਗੱਲਬਾਤ ਸੁਣਾਓ ਕੋਈ।
ਦੀ ਕੋਈ,
ਵੀ ਪੁਰਾਣੇ ਸਮੇਂ।
ਪੁਰਾਣੀ ਗੱਲਬਾਤ ਸੁਣਾਓ ਕੋਈ।
ਆਪਣੇ ਜ਼ਮਾਨੇ ਦੀ ਗੱਲਬਾਤ ਸੁਣਾ ਕੋਈ।
ਉਹਦਾ ਸਮੇਂ ਹੁੰਦੇ ਸੀ, ਲੰਘ ਗਏ ਸ਼ੇਰਾ।
ਉਹ ਤਾਂ ਲੰਘਣੇ ਹੀ ਆ।
ਹੁਣ ਤਾਂ ਸਮੇਂ ਦੂਜੇ ਆ ਗਏ।
ਸਮੇਂ ਹੁਣ ਕਿਹੜਾ ਖੜ ਗਏ, ਸਮੇਂ ਤਾਂ ਹੁਣ ਵੀ ਚੱਲੀ ਜਾਂਦੇ ਨੇ।
ਉਹ ਚੱਲਦਾ ਰਹਿੰਦਾ ਹੈਗਾ।
ਸਮੇਂ ਦੇ ਹਿਸਾਬ ਨਾਲ ਸਮਾਂ ਬਦਲ ਜਾਂਦਾ।
ਹਾਂ, ਮਾਡਰਨ ਜ਼ਮਾਨਾ ਹੁਣ।
ਮਾਡਰਨ ਜ਼ਮਾਨਾ।
ਜੇ ਤੁਸੀਂ ਸਾਨੂੰ ਦੱਸੋ ਵੀ ਪਿੱਛੇ ਕੀ ਹੁੰਦਾ ਸੀ ਉਦੋਂ, ਕੋਈ ਤੁਹਾਡੇ ਨਾਲ ਘਟਨਾ ਵਾਪਰੀ ਹੋਵੇ।
ਕੋਈ ਇਹੋ ਜਿਹੀ ਕੋਈ ਗੱਲ ਹੋਊਗੀ ਕੋਈ ਪੁਰਾਣੀ ਹਵੇਲੀ, ਕੋਈ ਭੂਤਾਂ ਵਾਲੀਆਂ ਕੋਈ ਗੱਲਾਂ ਆਈਆਂ ਹੁੰਦੀਆਂ ਨੇ, ਜਿਵੇਂ ਕੋਈ ਚੋਰੀਆਂ ਠੱਗੀਆਂ ਆਈਆਂ ਹੁੰਦੀਆਂ ਜਿਵੇਂ ਪਹਿਲਾਂ ਖਾੜ ਖੂੜ
ਹੋਈ ਤਾਂ ਹੋਊ ਬਾਪੂ, ਦੱਸ ਕੋਈ।
ਕਾਲੇ ਕੱਛਾਂ ਵਾਲੇ।
ਸੀਗੇ।
ਕਹਿੰਦਾ ਫਿਰ ਉਸ ਸਮੇਂ ਦੇ ਹਿਸਾਬ ਨਾਲ ਸਾਰਾ ਕੁਛ ਹੀ ਆ ਸਮੇਂ ਦੇ ਹਿਸਾਬ।
ਫਿਰ ਸਾਨੂੰ ਤਾਂ ਇੱਕ ਸੁਣਾ, ਜਿਹੜੀ ਮਰਜ਼ੀ ਸੁਣਾ।
ਸੁਣਾ ਕੋਈ ਸੁਣਾ, ਬਾਤਾਂ ਵਾਂਗੂ ਸੁਣਾ ਕੋਈ ਬਾਪੂ, ਪਰ ਚੱਜ ਵਾਂਗੂ ਸੁਣਾਈ ਮਾੜਾ ਟਿਕਿਆ ਕੇ।
ਸੁਣਾ।
ਬਾਤਾਂ ਵਾਂਗੂ ਸੁਣਾਈਏ।
ਸੁਣਾ।
ਅੱਛਾ, ਚਾਰ ਅਮਲੀ ਸੀ, ਚਾਰ ਅਮਲੀ।
ਅੱਛਾ, ਮੈਂ ਮਾੜਾ ਸੂਤ ਜਿਹਾ ਕੇ ਬਹਿ ਜਾਣਾ ਮੈਂ।
ਸੂਤ ਜੇ ਹੋ ਜਾ।
ਹਾਂ, ਆ ਬੰਦ ਕਰ ਦੇ ਮਾੜਾ ਫੋਨ, ਫਿਰ ਇਹ ਬਾਅਦ ਚ ਗੱਲਬਾਤ ਹੀ ਨਹੀਂ ਹੁੰਦੀ ਹੈਗੀ। ਫੋਨ ਬੰਦ ਕਰ ਦੋ ਬਾਈ। ਹਾਂ ਬਾਪੂ, ਸ਼ੁਰੂ ਹੋ ਜਾ।
ਚਾਰ ਅਮਲੀ ਸੀ, ਸੋਚਣ ਲੱਗ ਗਏ, ਕਹਿੰਦੇ ਯਾਰ ਆਪਾਂ ਜ਼ਮੀਨ ਨਾ ਬੀਜ ਲਈਏ।
ਹਾਂ। ਅੱਛਾ।
ਜ਼ਮੀਨ ਹੈ ਨਾ ਕਿਸੇ ਦੇ।
ਅੱਛਾ, ਫਿਰ?
ਉਹ ਕਹਿੰਦੇ ਯਾਰ ਜ਼ਮੀਨ ਤਾਂ ਹੈ ਨਹੀਂ ਆਪਣੇ ਕੋਲੇ, ਬੀਜਾਂਗੇ ਕੀ ਆਪਾਂ, ਕਿੱਥੇ ਬੀਜਾਂਗੇ?
ਹਾਂ, ਠੇਕੇ ਠੂਕੇ ਤੇ ਲੈ ਲੈਂਦੇ।
ਹਾਂ, ਪਰ ਕਰਨਾ ਤਾਂ ਕੁਛ ਹੈ ਹੀ ਨਹੀਂ, ਰਹਿਣੇ ਵਿਹਲੇ ਆ ਜਦੋਂ ਤਾਂ ਵਿਹਲਿਆਂ ਵਾਲਾ ਕੰਮ ਹੈ।
ਹਾਂ, ਆਮਲੀ ਉਹ ਵੀ ਫਿਰ ਨਸ਼ੇ ਵਾਂਗੂ ਹੁੰਦਾ ਗਾ ਨਾ।
ਹਾਂ ਹਾਂ ਹਾਂ। ਉਹ ਕਹਿੰਦਾ ਯਾਰ ਐਂ ਕਰੋ, ਆਪਾਂ ਪੰਚਾਇਤੀ ਜ਼ਮੀਨ ਬੀਜ ਲੈਂਦੇ।
ਸੱਚੀ?
ਇੱਕ ਕਹਿੰਦਾ ਹਾਂ, ਕਹਿੰਦਾ ਯਾਰ ਪੰਚਾਇਤੀ ਜ਼ਮੀਨ ਬੀਜ ਲੈਂਦੇ। ਉਹ ਦੂਸਰਾ ਕਹਿੰਦਾ, ਉਹ ਕਹਿੰਦਾ ਯਾਰ ਪੰਚਾਇਤੀ ਜ਼ਮੀਨ ਬੀਜ ਤਾਂ ਲਵਾਂਗੇ, ਬੀਜਾਂਗੇ ਕੀ?
ਹੂੰ।
ਉਹ ਅਗਲਾ ਕਹਿੰਦਾ ਯਾਰ ਆਪਾਂ ਕਹਿੰਦਾ ਪੌਂਡੀ ਬੀਜ ਲਾਂਗੇ ਇੱਥੇ।
ਭੁੰਡੀ ਬੀਜ ਲਾਂਗੇ।
ਹਾਂ, ਪੌਂਡੀ ਬੀਜ ਲਾਂਗੇ ਉਹ ਕਹਿੰਦਾ।
ਚੌਥਾ ਗਾ।
ਚੌਥਾ ਕਹਿੰਦਾ ਯਾਰ ਪੌਂਡੀ ਤਾਂ ਆਪਾਂ ਬੀਜ ਲਾਂਗੇ, ਪਿੰਡ ਨੇ ਛੱਡਣੀ ਨਹੀਂ ਕਹਿੰਦਾ।
ਹਾਂ, ਤਾਂ ਸਾਰੇ ਉਹ ਕਰਕੇ ਲੈ ਜਾਣਗੇ।
ਪਿੰਡ ਨੇ ਨਹੀਂ ਛੱਡਣੀ ਕਹਿੰਦਾ।
ਗੰਨੇ ਗੰਨੇ ਨਾਲ ਲੈ ਜਾਣਗੇ।
ਹਾਂ, ਗੰਨੇ ਗੰਨੇ ਨਾਲ ਲੈ ਜਾਣਗੇ। ਜਿਹੜਾ ਲਾਸਟ ਵਾਲਾ ਬੰਦਾ ਸੀ ਉਹ ਪਤਾ ਕੀ ਕਹਿੰਦਾ?
ਹੂੰ।
ਕਹਿੰਦਾ ਆਪਾਂ ਪਿੰਡ ਦੀ ਪਹਿਲਾਂ ਸੋਧਾ ਲਾ ਦਿੰਨੇ। ਅਕੇ ਉਹ ਕਿਵੇਂ?
ਹੂੰ।
ਅਕੇ ਪਿੰਡ ਨੂੰ ਅੱਗ ਲਾ ਦਿੰਦੇ, ਭੈਣ ਦਾ ਜਿਹੜਾ ਅੱਗ ਲਾ ਦਿੰਦੇ ਕਹਿੰਦਾ। ਅਕੇ ਅੱਗ ਐ ਕਿਵੇਂ? ਅੱਗੇ ਐਂ ਲੱਗਦੀ ਹੁੰਦੀ ਅੱਗ।
ਹੂੰ।
ਚਾਰ ਚੁਫੇਰੇ ਪਤਾਸੇ ਪਏ ਸੀਗੇ, ਛਟੀਆਂ ਵੱਢੀਆਂ ਸੀਗੀਆਂ।
ਅੱਛਾ।
ਚਾਰ ਚੁਫੇਰੇ ਪਰਾਲੀ ਪਤਾਸੇ ਪਏ ਸੀਗੇ ਐਂ।
ਹੂੰ।
ਚਾਰ ਚੁਫੇਰੇ ਭਾਈ ਲਾਤੀ ਅੱਗ ਉਹਨਾਂ ਨੇ ਤਾਂ।
ਲੈ।
ਅੱਗ ਲਾਤੀ ਚਾਰ ਚੁਫੇਰੇ, ਚਾਰਾਂ ਖੂੰਜਿਆਂ 'ਚ ਭਾਜੜਾਂ ਪੈ ਗਈਆਂ।
ਅੱਛਾ।
ਪੂਰੀਆਂ ਜੱਚ ਕੇ ਭਾਜੜਾਂ ਪੈ ਗਈਆਂ।
ਆਪ ਟਿੱਬੇ ਤੇ ਚੜ੍ਹ ਗਏ ਆਪ।
ਲਾ ਕੇ ਅੱਗ।
ਹਾਂ ਹਾਂ, ਪਤਾ ਕੀ ਕਹਿੰਦਾ?
ਲਾ ਦੀ। ਹਾਂ।
ਕਹਿੰਦਾ ਚੂਪ ਲੋ ਪੁੰਡੇ, ਚੂਪਦੇ ਨਹੀਂ ਪੁੰਡੇ, ਕਹਿੰਦਾ ਹੈਂ? ਚੂਪ ਲੋ, ਕਹਿੰਦਾ ਹੁਣ ਭੱਜੇ ਫਿਰਦੇ ਹੋ। ਉਹ ਪੁੰਡੀ ਬੀਜੀ ਨਾ ਲੈਣਾ ਨਾ ਦੇਣਾ ਨਾ ਕੁਛ ਵੀ ਨਾ ਕਰਿਆ।
ਹਾਂ।
ਭਾਈ ਉਹ ਤਾਂ ਇਹੋ ਜਿਹੇ ਸਮੇਂ ਹੁੰਦੇ ਸੀਗੇ।
ਅੱਛਾ ਅੱਛਾ ਅੱਛਾ।
ਕੁਛ ਕੀ ਦਾ ਕਤਰਾ ਹੈ ਨਹੀਂ, ਸਾਰਾ ਪਿੰਡ ਪਹਿਲਾਂ ਫੂਕਦਾ।
ਫਿਰ
ਇੱਕੋ ਗੱਲ ਸੀ ਬਾਪੂ, ਕਹਿੰਦੇ ਆਪਣੇ ਜਿਹੜਾ ਉਹ ਨੀਗਾ ਨਹਿਰ ਜੀ ਲਵੇ ਕੋ ਕੀ ਆਉਂਦਾ ਪਤਾ ਨਹੀਂ, ਪਹਿਲਾਂ ਬਹੁਤ ਭੂਤਾਂ ਜਿਹੀਆਂ ਰਹਿੰਦੀ ਸੀ, ਗੱਲ ਸੱਚ ਹੈ ਕਿ ਉਹੀ ਬਸ ਉਹੀ ਛੱਡੀਆਂ ਸੀ ਫੈਂਟਰ ਜੇ?
ਪੈਂਟਰੀ ਹੁੰਦੇ ਨੇ, ਉਸ ਕਿਹੜੇ ਸੱਚ ਹੁੰਦੇ ਨੇ, ਪੈਂਟਰੀ ਹੁੰਦੇ
ਨਹੀਂ, ਤੈਨੂੰ ਤਾਂ ਪਤਾ, ਤੂੰ ਤਾਂ ਪੁਰਾਣੀ ਆ ਇੱਕ ਤਰ੍ਹਾਂ ਦਾ।
ਕਹਿੰਦੇ ਨੇ ਲੋਕ ਬਾਪੂ ਵੀ ਭੂਤਾਂ ਰਹਿੰਦੇ ਨੇ ਕਹਿੰਦੇ ਉੱਥੇ।
ਉਹ ਤਾਂ ਕਿਤੇ ਨਹੀਂ ਸ਼ੇਰਾ ਹੈਗੀਆਂ, ਬਸ ਆਹੀ ਨਸ਼ੇੜੀ ਭੂਤਾਂ ਬਣ ਜਾਂਦੀਆਂ ਨੇ ਉੱਥੇ।
ਹੂੰ।
ਨਸ਼ੇੜੀ?
ਨਸ਼ੇੜੀ ਭੂਤਾਂ ਬਣ ਜਾਂਦੇ ਨੇ, ਉਹ ਕਿਵੇਂ?
ਉਹ ਕਿਵੇਂ ਬਾਪੂ?
ਉਹ ਜੋ ਰਾਤ ਨੂੰ ਖੰਡਰਾਂ 'ਚ ਬੈਠੇ ਰਹਿੰਦੇ ਨੇਗੇ, ਉਹਨਾਂ ਤੋਂ ਡਰੀ ਜਾਂਦੇ ਆਪਾਂ।
ਕੌਣ? ਇਹ ਕੌਣ ਰਹਿੰਦੇ ਨੇ ਰਾਤ ਨੂੰ ਖੰਡਰਾਂ 'ਚ?
ਆਮ ਹੁਣ ਨਸ਼ਾ, ਹੁਣ ਜਦੋਂ ਨਸ਼ਾ ਕੋਈ ਕਰਦਾ ਜਾਂ ਵੇਚਦਾ, ਉਹ ਉਹਲੇ 'ਚ ਹੀ ਪਰਦੇ 'ਚ ਹੀ ਵੇਚਿਆ ਜਾਊਗਾ, ਪਰਦੇ 'ਚ ਹੀ ਕਰਦੇ ਨੇ।
ਹਾਂ ਹਾਂ, ਉਸ ਟਾਈਮ ਵੀ ਇਹੀ ਹੁੰਦਾ ਸੀਗਾ?
ਉਸ ਟਾਈਮ ਵੀ ਇਹੀ ਹੁੰਦਾ ਸੀਗਾ ਪਹਿਲੇ ਦਿਨੋਂ।
ਇਹ ਭੂਤ ਦਾ ਕਿਵੇਂ ਇਹਦੇ 'ਚ ਰੋਲ ਹੋਇਆ?
ਉਹਦਾ ਤਾਂ ਵੀ ਡਰਾਉਣਾ ਬਣ ਜਾਂਦਾ ਨਾ, ਡਰਾਵਣੀ ਚੀਜ਼ ਬਣ ਜਾਂਦੀ ਹੈ। ਪਿਛਲੇ ਵਾਰ ਨਾ ਅਸੀਂ ਆਹ ਖਾਲ ਤੇ ਤੁਰੇ ਜਾਈਏ, ਹਾਂ ਖਾਲ ਤੇ ਤੁਰੇ ਜਾਈਏ ਤਾਂ ਰਾਤ ਦੀ ਵਾਰੀ ਸੀਗੀ, ਜਮਾਂ ਰਾਤ ਦੀ ਵਾਰੀ ਤੇ ਹਾਂ ਪੂਰੀ ਹਨੇਰੀ ਰਾਤ ਦੀ।
ਅੱਛਾ। ਹਾਂ। ਅੱਛਾ, ਹਨੇਰੀ ਰਾਤ ਹੋਊਗੀ।
ਤੇ ਜਦੋਂ ਦੇਖਿਆ ਅੱਗੇ ਕਿ ਨਾ ਇੱਕ ਪੰਨੀ ਦਾ ਬੂਟਾ ਸੀਗਾ, ਐਂ ਹਵਾ ਨਾਲ ਹੱਲੀ ਜਾਵੇ, ਐਂ ਹੱਲੀ ਜਾਵੇ ਹਵਾ ਨਾਲ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਤੇ ਉਹ ਜਿਹੜਾ ਮੁੰਡਾ ਮੈਂ ਭੇਜਿਆ ਸੀ ਗਾਹਾਂ ਕਹੀ ਲੈ ਕੇ, ਮੈਂ ਕਿਹਾ ਤੂੰ ਪਿੱਛੇ ਗੇੜਾ ਮਾਰ ਕੇ ਆ।
ਹਾਂ।
ਉਹ ਤਾਂ ਡਰ ਗਿਆ।
ਹੌਲ ਪੈ ਗਿਆ ਹੋਣਾ ਉਹਦੇ।
ਹਾਂ, ਉਹ ਤਾਂ ਕਹਿੰਦਾ ਬੰਦੇ ਮੂਹਰੇ ਤਾਂ ਬੰਦੇ ਖੜਾ, ਕਹਿੰਦਾ ਹੈਗਾ ਪੰਨੀ ਦਾ ਬੂਟਾ।
ਠੀਕ। ਜਿਮ।
ਜਦੋਂ ਮੈਂ ਉਹਦੇ ਨਾਲ ਗਿਆ ਤਾਂ ਮੈਂ ਕਿਹਾ ਆਪਾਂ ਦੇਖਦੇ ਹਾਂ ਯਾਰ ਇਹ ਕੀ ਆ, ਬੰਦਾ ਤਾਂ ਬੰਦਾ ਹੀ ਹੁੰਦਾ ਹੈ, ਦੇਖਦੇ ਆਪਾਂ।
ਹੂੰ ਹੂੰ, ਦੇਖਿਆ ਜਾਂਦਾ।
ਜਦੋਂ ਲਵੇ 'ਚ ਦੇਖਿਆ ਭਰਾਵਾ ਪੰਨੀ
ਅੱਛਾ।
ਪੰਨੀ ਉਡ ਰਹੀ ਗਈ।
ਹੂੰ
ਪੰਨੀ ਡਰਾਈ ਗਈ ਸਾਲੀ।
ਅੱਛਾ।
ਹੋਰ ਹੁਣ ਆਹੀ ਤਾਂ ਚੀਜ਼ਾਂ ਨਾ, ਨਸ਼ੇ ਜਿਹੜੇ ਨਸ਼ੇ ਨੇ ਨਾ, ਨਸ਼ੇ ਨੇ ਉਹ ਇਹੋ ਜਿਹੀਆਂ ਚੀਜ਼ਾਂ ਜਿਵੇਂ ਕਿ ਹੁੰਦੇ ਨੇ, ਉੱਥੋਂ ਅਸੀਂ ਡਰੀ ਜਾਂਦੇ ਰਹਿੰਦੇ।
ਹੂੰ। ਉਹਦਾ ਵਹਿਮ ਪੈ ਰਿਹਾ ਹਨਾ ਵੀ ਐਂ ਕਰਕੇ ਉਹ ਆ।
ਵਹਿਮ ਨੇ, ਵਹਿਮ ਨੇ, ਵਹਿਮ ਨੇ,
ਇੱਕ ਨੇ ਦੇਖ ਲਈ ਵੀ ਚੱਲ ਭਈ ਉਦੋਂ ਪਤਾ ਨਹੀਂ ਹੋਊਗਾ ਵੀ ਸੱਚ ਹੋ ਸਕਦਾ ਹੈਗਾ। ਦੇਖੋ, ਕਈ ਗੱਲਾਂ ਆਪਾਂ ਮੰਨਣੇ ਵੀ ਚਾਹੀਦੀਆਂ ਨੇ, ਕਈ ਆਪਾਂ ਮੰਨਦੇ ਵੀ ਨਹੀਂ ਹੈਗੇ। ਇਹ ਵਹਿਮ ਪਿਆ ਹੋਇਆ ਵੈਸੇ।
ਵਹਿਮ ਨੇ।
ਉਹ ਬਾਈ ਭੂਤਾਂ ਭਾਤਾਂ ਦਾ ਤਾਂ ਸਭ ਝੂਠ ਹੀ ਹੈ।
ਹਾਂ,
ਹਾਂ, ਅੰਧ ਵਿਸ਼ਵਾਸ ਇੱਕ ਤਰ੍ਹਾਂ ਦਾ ਕਹਿ ਦਈਏ।
ਹਾਂ,
ਅੰਧ ਵਿਸ਼ਵਾਸ ਹੈ
ਹੂੰ।
ਕਦੇ ਮਿਲੀ ਨਹੀਂ ਤੈਨੂੰ ਕੋਈ ਭੂਤ?
ਵੀ ਆਪਾਂ ਨੂੰ ਤਾਂ ਨਹੀਂ ਮਿਲੀ ਐਵੇਂ ਜੋ ਨਾ ਝੂਠ ਮਾਰੇ ਐਡੇ।
ਨਾਲੇ ਕਹਿੰਦੇ ਆਪਣੇ ਆ ਖੂਹ ਤੇ ਝਾਂਜਰਾਂ ਛਣਕਦੀਆਂ ਆਉਂਦੀਆਂ 12 ਵਜੇ।
ਐਂ ਤਾਂ ਮੈਂ ਐਂ ਵੀ ਸੁਣਿਆ ਜਿਹੜਾ ਆਪਣਾ ਲੱਖੀ ਵਾਲਾ ਉਹ ਹੈਗਾ, ਜਿੱਥੇ ਰਾਮੇ ਪੰਡਤ ਦਾ ਖੇਤ ਹੈ, ਉੱਥੇ ਅੱਗੇ ਰਾਤ ਨੂੰ ਗਿੱਧਾ ਪੈਂਦਾ ਲੈ, ਤੂੰ
ਹਾਂ।
ਲੈ,
ਸੁਣ ਲੈ ਥੇ ਹੈ ਕਹਿੰਦੇ।
ਤੀਆਂ ਲੱਗਦੀਆਂ ਨੇ।
ਹਾਂ, ਉੱਥੇ ਗਿੱਧਾ ਪੈਂਦਾ ਰਾਤ ਨੂੰ।
ਰਾਤ ਨੂੰ।
ਰਾਤ ਨੂੰ 12 ਵਜੇ।
ਹਾਂ ਹਾਂ, ਗੱਲ ਸੁਣਨ ਵਾਲੀ ਵੀ ਹੈ। ਕਾਲਾ ਮੈਂਬਰ ਹੈ ਜਿਹੜਾ, ਉਹਦਾ ਭਾਈ ਹੈ ਮਿੱਠੂ, ਵੱਡਾ ਮਿੱਠੂ, ਉਹ ਤੋਂ ਸੁਣ ਕੇ ਦੇਖੀ। ਉਹ ਕਹਿੰਦਾ ਮੇਰੇ ਸਾਈਕਲ ਮਗਰ ਬਹਿ ਗਈ, ਮੇਰੇ ਸਾਈਕਲ ਮਗਰ ਬਹਿ ਗਈ।
ਅੱਛਾ।
ਹਾਂ, ਕਹਿੰਦਾ ਜਦੋਂ ਮੇਰੇ ਸਾਈਕਲ ਮਗਰ ਬਹਿ ਗਈ, ਮੈਂ ਕਹਿੰਦਾ ਜਦੋਂ ਉਤਰਿਆ ਉਦੋਂ ਅਸੀਂ ਕਹਿੰਦਾ ਲੱਖੀ ਵਾਲੀ ਖੇਤੀ ਕਰਦੇ ਹੁੰਦੇ।
ਅੱਛਾ।
ਲੈ।
ਹਾਂ, ਬਹਿ ਗਈ। ਕਹਿੰਦਾ ਜਦੋਂ ਮੈਂ ਉਤਰਿਆ, ਪਿੱਛੇ ਹੋ ਕੇ ਉੱਥੇ ਜਾ ਕੇ ਫੇਰ ਖੜ ਜਾ ਕਰੇ।
ਕਹੀ ਜੀ ਵੈਸੇ?
ਬੁੜੀ ਕਹਿੰਦਾ।
ਬੁੜੀ ਦੀ?
ਹਾਂ ਹਾਂ,
ਕੋਈ ਸੋਹਣੀ ਮੁਟਿਆਰ ਜਿਵੇਂ?
ਹਾਂ ਹਾਂ ਹਾਂ, ਹੈ ਮੁਟਿਆਰ ਸੀ ਯਾਨੀ ਕਿ ਲੜਕੀ।
ਵੀ ਬੁੜੀ ਸੀ, ਬੁੜੀ ਤਾਂ ਬੁੜੀਆਂ ਬੁੜੀਆਂ ਹੀ ਹੁੰਦੀਆਂ ਨੇ।
ਫਿਰ ਨਾਲੇ ਬੁੜੀ ਕਹੀ ਜਾਂਦਾ। ਅੱਛਾ, ਠੀਕ ਆ ਠੀਕ ਆ ਠੀਕ ਆ ਠੀਕ ਆ।
ਹਾਂ, ਲੇਡੀ ਸੀ
ਲੇਡੀ ਸੀ ਜਾਣੀ ਕਿ।
ਅੱਛਾ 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 ਅੱਛਾ।
ਯਾਨੀ ਕਿ ਕਹਿੰਦਾ ਬਾਬਾ ਉਹ ਕਹਿੰਦਾ ਜਦੋਂ ਮੈਂ ਸਾਈਕਲ ਚਲਾਇਆ ਕਰਾਂ,
ਦੇਸੀ ਆ ਨਾ ਬਾਪੂ ਫਿਰ।
ਹੂੰ।
ਜਰਕ ਦੇ ਨੇ ਕਹਿੰਦਾ ਮਗਰ ਬਹਿ ਜਾ ਕਰੇ, ਆ ਗੱਡੇ ਵਰਗਾ ਸਾਈਕਲ ਹੋਇਆ ਕਰੇ ਕਹਿੰਦਾ।
ਲੈ।
ਇੰਨਾ ਨਿੱਗਰ ਸੀਗੀ ਨਹੀਂ।
ਹਾਂ, ਇੰਨਾ ਨਿੱਗਰ ਹੋ ਜਾ ਕਰੇ।
ਪਿੱਛੋਂ ਵਜਨ ਉਹ ਖਿੱਚ ਲਿਆ ਕਰੇ।
ਹਾਂ, ਪਤਾ ਨਹੀਂ ਸਮਝ ਤੋਂ ਬਾਹਰ ਕੰਮ ਹੋ ਗਿਆ। ਫੇਰ ਭਰਾਵਾ ਕਹਿੰਦਾ ਮੈਂ ਔਖਾ ਸੌਖਾ ਡਰਦਾ ਡਰਦਾ ਇੱਕ ਵਾਰੀ ਕਹਿੰਦਾ ਉੱਥੇ ਖੇਤ ਵੱਜਿਆ, ਫਿਰ 10 ਦਿਨ ਕਹਿੰਦਾ ਮੈਨੂੰ ਬੁਖਾਰ ਚੜਿਆ, ਗੱਲ ਨਹੀਂ ਛੱਡਦੇ, ਮੰਜੇ 'ਚ ਹੀ ਪਿਆ, ਮੰਜੇ 'ਚ ਮੰਜੇ 'ਚ ਹੀ ਪਿਆ ਰਿਹਾ ਕਹਿੰਦਾ।
ਉਹਦਾ ਚੜੂਗਾ ਹੀ ਫਿਰ ਜਦੋਂ ਅਗਲੇ ਨੇ ਇਹੀ ਜਿਹਾ ਕੁਛ ਦੇਖ ਲਿਆ।
ਹੁਣ ਵੀ ਮੰਜੇ ਪਿਆ।
ਨਾ ਨਾ ਨਾ,
ਫਿਰ ਜੇ ਇਹੀ ਜੀ ਗੱਲ ਸੁਣੀਏ ਨਾ, ਫਿਰ ਤਾਂ ਐਂ ਲੱਗਦਾ ਹੈਗਾ ਵੀ ਯਾਰ ਇਹ ਸੱਚੀ ਗੱਲ ਹੁੰਦੀ ਆ ਹਨਾ।
ਹੂੰ
ਹਾਂ, ਇਹੋ ਜਿਹੀਆਂ ਚੀਜ਼ਾਂ ਤੋਂ ਹੋ ਜਾਂਦਾ ਹੈ।
ਪਰ ਆਪਾਂ ਕਦੇ ਦੇਖੀਆਂ ਨਹੀਂ ਉੱਥੇ।
ਹੁਣ ਆਏ ਤਾਂ ਅਸੀਂ ਬਰਾਤ ਲੈ ਕੇ ਬਾਗੇ।
ਅਸੀਂ ਯਾਰ ਕਿਤੇ ਹੁਣ ਵਗ ਗਏ ਥੋੜੇ ਜਿਹੇ ਸਮੇਂ 'ਚ, ਉੱਥੇ ਕਿਸੇ ਨੇ ਉਹ ਲਾ ਰੱਖਿਆ ਸੀ ਆਪਣਾ, ਜਿਵੇਂ ਆਪਾਂ ਖੇਡਣ ਵਾਲਾ ਕੰਮ ਜਿਹਾ ਕਰਦੇ ਹੁੰਦੇ ਆ, ਉਹ ਕੱਢਦੇ ਹੁੰਦੇ ਨੇ, ਕੀ ਕੱਢਦੇ ਹੁੰਦੇ ਨੇ ਆਪਾਂ, ਹਾਂ ਪੁੱਛਾ ਪੱਛਾ ਜੀ ਕੱਢਦੇ ਨੇ ਹਨਾ, ਕਾਣ ਕੱਢਦੇ ਹੁੰਦੇ ਨੇ।
ਹੂੰ। ਉਹ ਪੁੱਛਿਆ ਜਾਂਦਾ, ਕਣ ਕੱਢ ਦਿੰਦੇ ਨੇ, ਕਣ ਕਹਿੰਦੇ ਨੇ, ਕਣ ਕਹਿੰਦੇ ਨੇ।
ਉਹ ਭਾਈ ਕਿਹਾ ਕਰੇ ਵੀ ਫਲਾਣਾ ਬੰਦਾ ਖੜਾ ਹੋ ਜਾਓ।
ਅੱਛਾ, ਕਣ ਆਇਆ ਵੀ ਤੇਰਾ, ਤੂੰ ਖੜਾ ਹੋ ਜਾ।
ਕੌਣ? ਹਾਂ, ਮੈਂ ਹੈਰਾਨ ਮੰਨ ਗਿਆ, ਮੈਂ ਕਿਹਾ ਯਾਰ ਇਹੋ ਜਿਹੇ ਲਾਇਆ ਕਰੇ ਨਿਸ਼ਾਨੇ ਉਹ ਭਰਾਵਾ।
ਹੂੰ ਹੂੰ।
ਹਾਂ ਬਈ ਤੇਰੇ ਮੁੰਡਾ ਹੈ, ਉਹਦੇ ਜੂੜਾ ਰੱਖਿਆ ਹੋਇਆ।
ਲੈ।
ਉਹ ਹੈਰਾਨ ਮੰਨ ਗਏ, ਹਾਂ ਵੀ ਆਹ ਇੱਕ ਚੀਜ਼ ਹੈ ਤੁਹਾਡੇ ਘਰੇ ਹੈ, ਨੂੰਹ ਨਾਲ ਰਹਿੰਦੀ ਹੈ।
ਹੂੰ ਹੂੰ।
ਹਾਂ ਜੀ ਰਹਿੰਦੀ ਹੈ।
ਜਵਾਕ ਚਿੰਬੜਿਆ ਜਾਂ ਕੁਛ।
ਮੈਂ ਤਾਂ ਹੈਰਾਨ ਹੀ ਮੰਨ ਗਿਆ, ਮੈਂ ਕਿਹਾ ਯਾਰ ਆਹ ਪਹਿਲਾਂ ਗੱਲ ਹੀ ਹੋਰ ਤੁਰਨ।
ਕਈ ਵਾਰ ਐਂ ਕਹਿੰਦੇ ਨੇ ਸੁੱਖ ਮੰਨੀ ਹੋਈ ਆ ਜਾਂ ਐਂ ਕਰਿਆ ਕੱਪੜਾ ਚੜਾ ਦੀ।
ਹਾਂ, ਹੂੰ ਹੂੰ ਹੂੰ।
ਉਹ ਤਾਂ ਚਲੋ ਰੀਤੀ ਅਗਲਾ ਜਿਵੇਂ ਕਹਿੰਦਾ ਹੋਇਆ ਕਰਨਾ।
ਆ ਹੁਣੀ ਦੇਖਿਆ, ਨਾਲੇ ਹੁਣੀ 5-7 ਕੁ ਦਿਨਾਂ ਦੀ ਗੱਲ ਹੀ ਹੈ।
ਉਹ ਤੂੰ ਮੌੜਾਂ ਦੀ ਆਪਣਾ ਤਲਵੰਡੀ ਦੀ ਤੁਹਾਨੂੰ ਦੇਖੀ ਆ ਤੁਸੀਂ ਉਹ ਗੱਲ?
ਕਿਹੜੀ ਸੀ ਭਲਾ?
ਤਲਵੰਡੀ।
ਉਹ ਹਵੇਲੀ ਵਾਲੀ ਵੀ ਉੱਥੇ ਭੂਤਾਂ ਰਹਿੰਦੀਆਂ, ਕੋਈ ਮੈਂ ਰਹਿ ਨਹੀਂ ਸਕਦਾ।
ਹਾਂ ਹਾਂ, ਉਹਦੇ ਅਸੀਂ ਅੰਦਰ ਵੜ ਕੇ ਬਰਾਤ ਲੈ ਕੇ ਗਏ ਸੀ, 7 8 8 ਜਾਣੇ ਸੀ ਅਸੀਂ।
ਬਰਾਤ ਲੈ ਗਈ ਸੀ?
ਵੀ ਬਰਾਤ ਗਏ ਹੋਣੇ ਉੱਥੇ।
ਬਰਾਤ ਲੈ ਕੇ ਜਾਣਾ।
ਅੱਛਾ ਅੱਛਾ ਅੱਛਾ।
ਨਹੀਂ ਨਹੀਂ, ਅਸੀਂ ਮੈਂ ਡਰਾਈਵਰ ਜੋ ਗੱਡੀ ਚਲਾਉਂਦਾ ਸੀ।
ਓਕੇ, ਅੱਛਾ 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 ਅੱਛਾ, ਠੀਕ ਹੈ।
ਅਸੀਂ ਇੱਕ ਗੱਡੀ ਲੈ ਗਏ, ਉਹ ਡਰਾਈਵਰ ਯੂਨੀਅਨ ਉੱਥੇ ਯੂਨੀਅਨ ਚ ਵਗ ਗਏ ਅਸੀਂ, ਖਾ ਪੀ ਕੇ ਆਪਦਾ ਰੋਟੀ ਪਾਣੀ।
ਹਾਂ ਹਾਂ
ਉਹਦੇ ਯੂਨੀਅਨ ਚ ਗਏ, ਇੱਕ ਡਰਾਈਵਰ ਕਹਿੰਦਾ ਯਾਰ, ਕਹਿੰਦਾ ਮੈਂ ਲਿਆਉਣਾ ਟਰੱਕ 'ਚ ਸਮਾਨ ਚੱਕ ਕੇ ਘਰੋਂ, ਕਹਿੰਦਾ ਲੈ ਮੇਰੇ ਨਾਲ ਰਜਿਸਟਰੀ ਕਰਾਓ, ਐਂ ਕਰਾਓ, ਬਾਹ ਕਰਾਓ।
ਹਾਂ ਹਾਂ।
ਇੱਕ ਉੱਥੇ ਬੁੜਾ ਗੱਡੀ ਚਲਾਉਂਦਾ ਬਾਪੂ ਵਰਗਾ।
ਅੱਛਾ।
ਜਦੋਂ ਆਪਾਂ ਗੁਰੂ ਘਰ ਨੂੰ ਵੜਦੇ ਹਾਂ, ਬਾਹਰਲੇ ਪਾਸੇ ਬੱਸ ਸਟੈਂਡ ਲਵੇ ਟੈਕਸੀ ਸਟੈਂਡ ਉੱਥੇ ਹੀ ਆ।
ਬੱਸ ਸਟੈਂਡ ਤਾਂ ਪਤਾ ਨਹੀਂ ਕਿੱਥੇ ਆ, ਪਰ ਟੈਕਸੀ ਸਟੈਂਡ ਬਾਹਰਲੇ ਪਾਸੇ ਹੀ ਹੈ।
ਹੂੰ।
ਤੁਸੀਂ ਦੇਖਿਆ ਹੋਊਗਾ, ਬਾਹਰਲੇ ਪਾਸੇ ਹੈਗਾ ਟੈਕਸੀ ਸਟੈਂਡ। ਉਹ ਕਹਿੰਦਾ ਮੈਂ ਭੇਜਦਾ ਟਰੱਕ, ਮੈਂ ਕਹਿੰਦਾ ਭੇਜਦਾ, ਮੈਂ ਹੀ ਦੇਊਂ ਖਰਚਾ ਸਾਰਾ, ਜਿੰਨਾ ਉੱਥੇ ਤੋੜ ਭੰਨਾ ਸਾਰੀ ਅਸੀਂ ਕਰਾ ਕੇ ਦੇਵਾਂਗੇ।
ਹੂੰ। ਹੂੰ। ਹੂੰ।
ਕਹਿੰਦਾ ਤੂੰ ਬੈਠ ਉੱਥੇ 10 ਦਿਨ ਬਹਿ ਕੇ ਦਿਖਾ ਦੇ, ਰਜਿਸਟਰੀ ਤੇਰੇ ਨਾਂ ਕਰਾਉਣੇ ਅਸੀਂ।
ਫਿਰ
ਫਿਰ ਇਹ ਗੱਲ ਨੂੰ ਕੀ ਮੰਨਾਂਗੇ? ਉਹ ਬੰਦਾ ਚੁੱਪ ਕਰ ਗਿਆ। ਬਲਵੀਰ ਉਹਦਾ ਨਾਂ ਸੀ ਬੰਦੇ ਦਾ।
ਯਾਰ ਇਹ ਰਿੱਧੀਆਂ ਸਿੱਧੀਆਂ ਹੁੰਦੀਆਂ ਨੇ, ਰਿੱਧੀਆਂ ਸਿੱਧੀਆਂ ਊਂ ਤਾਂ ਹੈਗੀਆਂ।
ਉੱਥੇ ਜਦੋਂ ਅਸੀਂ ਅੰਦਰ ਵੜੇ
ਮੰਨਣਾ ਚਾਹੀਦਾ ਵੀ
ਉਹ ਤਾਂ
ਸਾਨੂੰ ਭੈ
ਹੈ।
ਬਾਬਾ ਵੀ ਕਹਿੰਦਾ ਹੁੰਦਾ ਯਾਰ, ਗੁਰੂ ਘਰ ਵਾਲਾ ਬਾਬਾ ਵੀ ਕਹਿੰਦਾ ਹੁੰਦਾ, ਪਸ਼ੂ ਪ੍ਰੇਤ ਮੁਕਤ ਕੋ ਤਾਰੇ ਪੈਨ ਪਾਰ ਤਾਰੇ।
ਆਵੇ ਭੈਣ ਜ਼ਿਆਦਾ।
ਹੂੰ।
ਐਂ ਤਾਂ ਬਾਬਾ ਵੀ ਕਹਿੰਦਾ ਹੁੰਦਾ ਗੁਰਦੁਆਰੇ ਵਾਲਾ।
ਹਾਂ, ਉੱਥੇ ਸਾਨੂੰ ਐਂ ਤਾਂ ਉੱਥੇ ਆਂਢੀ ਗੁਆਂਢੀ ਰਹਿੰਦੇ ਆ, ਉਹ ਕਹਿੰਦੇ ਸਾਨੂੰ ਕਦੇ ਨਹੀਂ ਬਾਈ ਕੁਛ ਕਿਹਾ, ਪਰ ਗੱਲ ਹੈਗੀ ਹੈ। ਉੱਥੇ ਕਿਸੇ ਕੋਈ ਫੌਜੀ ਸੀ ਬੰਦਾ, ਉਹਨੇ ਅੱਗੇ ਸਾਰੇ ਪਰਿਵਾਰ ਦੀ ਗੋਲੀ ਮਾਰੀ ਆ, ਮਗਰੋਂ ਆਪਦੇ ਮਾਰ ਲਈ।
ਇਹ ਤਾਂ ਗਲਤ ਹੋਇਆ ਯਾਰ।
ਉੱਥੇ ਬਾਈ ਬੁੱਢਾ ਦਲ ਵਾਲਿਆਂ ਨੇ ਉੱਥੇ ਪਰ ਆਪਣੇ ਗੁਰੂ ਗ੍ਰੰਥ ਸਾਹਿਬ ਤੋਂ ਵੱਡੀ ਤਾਂ ਕੋਈ ਚੀਜ਼ ਨਹੀਂ।
ਹੂੰ।
ਉੱਥੇ ਪ੍ਰਕਾਸ਼ ਵੀ ਹੁੰਦੇ ਰਹੇ ਨੇ ਮਹਾਰਾਜ ਦੇ।
ਹੂੰ। ਅੱਛਾ ਅੱਛਾ।
ਕਹਿੰਦੇ ਘੋੜੇ ਬਾਹਰ ਮਾਰੇ ਸੀ ਚੱਕ ਕੇ ਰਾਤ ਨੂੰ ਬੁੱਢਾ ਦਲ ਵਾਲਿਆਂ ਨੇ, ਬਾਬਿਆਂ ਦੇ।
ਲੈ। ਠੀਕ ਹੈ।
ਬੁੱਢਾ ਦਲ ਵਾਲੇ ਤਾਂ ਡਰਦੇ ਨਹੀਂ ਕਿਸੇ ਤੋਂ, ਉਹ ਤਾਂ ਫੌਜ ਇਹੋ ਜਿਹੀ ਆ,
ਹਾਂ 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 ਹਾਂ।
ਸਭ ਤੋਂ ਵੱਡੀ ਫੌਜ ਆ ਉਹ, ਗੁਰੂ ਦੀ ਲਾਡਲੀ ਫੌਜ ਆ ਆਪਣੇ ਦੀ।
ਇਹ ਫਿਰ ਹੈਗਾ ਰਿੱਧੀ ਸਿੱਧੀ ਤਾਂ ਹੈਗੀ ਹੈ,
ਹੂੰ ਹੂੰ ਹੂੰ।
ਹੈਗਾ ਉੱਥੇ ਕੋਈ,
ਹੈਗਾ ਤਾਂ ਹੈਗਾ ਕੁਛ।
ਰਿੱਧੀ ਸਿੱਧੀ ਤਾਂ ਹੈਗੀ ਹੈ।
ਉੱਥੇ ਅੰਦਰ ਵੜਦੇ ਨੂੰ ਭੈ ਆਊ ਯਾਰ ਬੰਦੇ ਨੂੰ।
ਲੈ।
ਹਾਂ, ਅਸੀਂ ਕੰਧ ਟੱਪ ਕੇ ਵੜੇ, ਛੋਟੀ ਜਿਹੀ ਕੰਧ ਇੱਕ ਢਾਹੀ ਪਈ ਆ, ਡੱਬਾ ਗੇਟ ਤਾਂ ਜਿੰਦਾ ਲੱਗਿਆ ਹੋਇਆ ਸੀ।
ਹੂੰ ਹੂੰ ਹੂੰ
ਜਦੋਂ ਅਸੀਂ ਅੰਦਰ ਗਏ, ਇੱਕ ਦੂਜੇ ਨੂੰ ਦੂਜਾ ਡਰਾ ਦਿਆ ਕਰੇ ਭਾਈ, ਮੂੰਹ ਤੋਂ
ਹੂੰ।
ਆਹ ਡਰਾਉਂਦੇ ਵੀ ਇੱਕ ਦੂਜੇ ਨੂੰ ਦੂਜਾ ਡਰਾਉਂਦਾ ਵੀ ਬਹੁਤ ਹੈ।
ਨਿਕਲ ਜਾ ਕਰੇ।
ਹਾਂ।
ਮੇਰੀ ਮਹੀਨਾ ਕੁ ਛੀਨੇ ਡਿਊਟੀ ਲੱਗ ਗਈ, ਮਹੀਨਾ।
ਅੱਛਾ।
ਇੱਕ ਬੰਦਾ ਕੰਬਣ ਲੱਗ ਗਿਆ ਸਾਡੇ ਚੋਂ।
ਮੈਂ ਜਦੋਂ ਪਹਿਲੇ ਦਿਨ ਗਿਆ, ਡਰਾਉਣ ਵਾਲਾ ਕੰਮ ਤੋਂ ਗੱਲ ਯਾਦ ਆਈ ਹੈ।
ਹੂੰ ਹੂੰ।
ਹੂੰ
ਅੱਛਾ ਅੱਛਾ।
ਕਹਿੰਦੇ ਜੀ ਆਹ ਤਿੰਨ ਥਾਂ ਪੋਸਟਾਂ ਨੇ, ਤਿੰਨ ਪੋਸਟਾਂ ਦੇ ਵਿੱਚ ਇੱਕ ਤਾਂ ਗੇਟ ਮੇਨ ਗੇਟ ਹੈ, ਇੱਕ ਕਹਿੰਦਾ ਸੂਏ ਵਾਲੀ ਪੋਸਟ ਵੱਜਦੀ ਹੈ, ਇੱਕ ਨਿੰਮ ਵਾਲੀ ਪੋਸਟ ਵੱਜਦੀ ਹੈ।
ਹੂੰ ਹੂੰ ਹੂੰ
ਨਿੰਮ ਵਾਲੀ ਪੋਸਟ ਹੈ ਜਿਹੜੀ, ਉਹ ਤੋਂ ਕਹਿੰਦਾ ਥੋੜ੍ਹਾ ਜਿਹਾ ਤੁਸੀਂ ਪਿੱਛੇ ਬਹਿ ਜਾਓ, ਡਿਊਟੀ ਅੱਜ ਕਹਿੰਦਾ ਤੁਹਾਡੇ ਹੀ ਉੱਥੇ ਹੈਗੀ।
ਹੂੰ
ਮੈਂ ਕਿਹਾ ਪਿੱਛੇ ਬਹਿਣ ਦਾ ਮਤਲਬ? ਕਹਿੰਦਾ ਉੱਥੇ ਤਾਂ ਗਿੱਧਾ ਪੈਂਦਾ,
ਹੂੰ
ਹੂੰ।
ਗਿੱਧਾ ਪੈਂਦਾ ਉੱਥੇ ਤਾਂ। ਮੈਂ ਆਖਿਆ ਵੀ ਚਲੋ ਠੀਕ ਹੈ ਜੀ। ਪਹਿਲਾ ਦਿਨ ਮੇਰਾ ਡਿਊਟੀ ਦਾ ਜਾਣ ਦਾ, ਬਾਈ ਹੌਲ ਕੀ, ਮੈਂ ਤਾਂ ਕਿੱਲਾ ਵੱਟ ਪਿੱਛੇ ਬੈਠ ਕੇ ਸਾਰੀ ਰਾਤ ਐਂ ਝਾਕੀ ਗਿਆ,
ਫਿਰ ਤਾਂ ਹੌਲੀ ਪੈ ਗਿਆ ਹੋਊਗਾ। ਵਿੱਚ ਹੀ ਤਾਂ ਨਹੀਂ ਨਿਕਲ ਗਿਆ।
ਉਹ ਡਰ ਹੋ ਗਿਆ, ਡਰ ਹੋ ਗਿਆ।
ਐਂ ਡਰ ਹੋ ਗਿਆ, ਭੈ ਹੋ ਗਿਆ।
ਜੇ ਉਹ ਨਾ ਦੱਸਦਾ ਫਿਰ ਤੁਹਾਨੂੰ ਕੋਈ ਚੱਕਰ ਹੀ ਨਹੀਂ ਸੀ।
ਨਾ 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 ਕੁਛ ਵੀ ਨਹੀਂ ਸੀ।
ਜਦੋਂ ਕੋਈ ਫੜਦਾ ਗੱਲ ਦੇਖ ਲੈਂਦੇ।
ਹਾਂ, ਨਾ ਉੱਥੇ ਨਾ ਗਿੱਧਾ ਨਾ ਸਿੱਧਾ ਨਾ ਕੁਛ ਨਹੀਂ ਹੋਇਆ, ਨਾ ਲੈਣਾ ਨਾ ਦੇਣਾ, ਕੁਛ ਡਰਾਵਾ ਵੀ ਹੋ ਜਾਂਦਾ ਵੀ ਵਾਧੂ ਹੀ।
ਲੇਲੇ ਵਾਲਾ ਰੋਡ ਵੱਜਦਾ ਉਹ, ਜਿੱਥੇ ਉਹ ਹਵੇਲੀ ਆ, ਭੂਤਾਂ ਵਾਲੀ ਹਵੇਲੀ ਵੱਜਦੀ ਆ।
ਉਹ ਤੂੰ ਕਿਉਂ ਚੁੱਪ ਕਰ ਗਿਆ? ਤੂੰ ਵੀ ਸੁਣਾ ਕੋਈ ਗੱਲਬਾਤ।
ਆਪਣੇ ਵੀ ਸੁਨਾਮ 12 ਪੁਲਾਂ ਦੇ ਭੂਤਾਂ ਦੇ ਵੱਜਦੇ ਨੇ।
ਓਏ ਉਹ ਕੀ ਵੱਜਦੀਆਂ ਹੋਣਗੀਆਂ ਯਾਰ।
ਰਾਤ ਨੂੰ ਕੋਈ ਉੱਥੇ ਵੀ ਨਹੀਂ ਵੜਦਾ, ਕੋਈ ਲੰਘਦਾ ਵੀ ਰਾਤ ਨੂੰ 7 ਵਜੇ ਤੋਂ ਬਾਅਦ ਉੱਥੇ ਕੋਈ।
ਅੱਛਾ।
ਜੋ ਟ੍ਰੇਨ ਲੰਘਦੇ ਡਰਦੇ ਨੇ ਲੋਕ ਜਾਂਦੇ ਉੱਥੇ।
ਉਹ
ਇਹ ਇੱਕ ਦੇਖੋ ਨਾ, ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਣਾ ਚਾਂਦਨੀ ਚੌਂਕ ਦੇ ਵਿੱਚ ਦਿੱਲੀ 'ਚ ਸੀਸ ਦਿੱਤਾ ਹਨਾ, ਇਦੋਂ ਪਹਿਲਾਂ ਜਦੋਂ ਫੜੇ ਗਏ ਨੇ ਇਹ ਹਨਾ, ਉਦੋਂ ਡਰਾਉਣੀ ਹਵੇਲੀ 'ਚ ਇਹਨਾਂ ਨੂੰ ਬੰਦ ਕੀਤਾ ਗਿਆ ਸੀ ਵੀ ਇੱਥੇ ਡਰ ਦੇ ਮਾਰੇ ਆਪ ਹੀ ਖਤਮ ਹੋ ਜਾਣਗੇ।
ਹੂੰ। ਹਾਂ ਹਾਂ। ਲੈ, ਆਪ ਹੀ ਮਰ ਜਾਣਗੇ।
ਡਰਾਉਣੀ ਹਵੇਲੀ ਆ ਉੱਥੇ ਹੁਣ ਵੀ।
ਦਿੱਲੀ।
ਡਰਾਉਣੀ ਹਵੇਲੀ ਦੇ ਵਿੱਚ ਇਹਨਾਂ ਨੇ ਉਹਨਾਂ ਦਾ ਵਾਸਾ ਕੀਤਾ ਤੇ ਪਰ ਹੁਣ ਖੁਦ ਆਪ ਭਗਵਾਨ ਖੁਦ ਆਪ ਸੀਗੇ, ਇਹਨਾਂ ਨੂੰ ਕੌਣ ਉਹ ਕਰ ਸਕਦਾ ਸੀਗਾ?
ਹੂੰ।
ਹੂੰ।